ਲਓ ਜੀ ਬਾਈ ਜੀ, ਅੱਜ ਆਪਾਂ ਫੇਰ ਆ ਗਏ ਇੱਕ ਜਿਹੜਾ ਦੇਸੀ ਨੁਸਖਾ ਲੈ ਕੇ, ਜਿਵੇਂ ਬਵਾਸੀਰ ਹੋ ਜਾਂਦਾ ਹਨਾ, ਬਵਾਸੀਰ ਦਾ, ਡਿਸਕ ਦਾ, ਤੇ ਉਹ ਤੁਹਾਨੂੰ ਆਪਾਂ ਗੱਲ ਕਰਾਉਂਦੇ ਹਾਂ। ਮਾਤਾ ਜੀ ਹੈ, ਚਾਲੀ ਪੰਜਾਹ ਸਾਲ ਦਾ ਤਜਰਬਾ ਹੈਗਾ, ਤੇ ਆਪਾਂ ਮਾਤਾ ਨਾਲ ਗੱਲਬਾਤ ਕਰਦੇ ਹਾਂ, ਪਤਾ ਕਰਦੇ ਹਾਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈਗਾ। ਆਜੋ ਜੀ। ਹਾਂਜੀ ਮਾਤਾ ਜੀ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ ਤੁਸੀਂ?
ਮਤਲਬ ਵੀ ਆਪਾਂ ਬਵਾਸੀਰ ਦੀ ਦਵਾਈ।
ਠੀਕ ਹੈ ਜੀ।
ਤੇ ਪਥਰੀ ਦੀ ਦਵਾਈ।
ਹਾਂਜੀ, ਜਿਹੜੀ ਪਾਥਰੀ ਬਣ ਜਾਂਦੀ ਹੈ ਗੁਰਦੇ 'ਚ।
ਗੁਰਦੇ ਦੀ ਦਵਾਈ।
ਹਾਂਜੀ।
ਤੇ ਮਤਲਬ ਵੀ ਡਿਸਕ ਵਗੈਰਾ ਦਾ।
ਠੀਕ ਹੈ।
ਤੇ ਆਪਣਾ ਸਰਵਾਈਕਲ ਵਗੈਰਾ ਦਾ, ਕੋਈ ਮੋਚ, ਧਰਨ, ਚੁੱਕ।
ਹਾਂਜੀ।
ਇਹ ਸਾਰੇ ਕੀਤੇ ਜਾਂਦੇ ਨੇ।
ਠੀਕ ਹੈ ਜੀ, ਦੇਸੀ ਤਰੀਕੇ ਦੇ ਨਾਲ ਜਿਹੜਾ ਹੈਗਾ, ਦੇਸੀ ਦਵਾਈਆਂ ਦੇ ਨਾਲ ਜਿਹੜਾ ਇਲਾਜ ਕਰਨਗੇ ਇਹ, ਹਨਾ। ਚਾਲੀ ਪੰਜਾਹ ਸਾਲ ਦਾ ਤਜਰਬਾ ਹੈਗਾ। ਤੇ ਆਉਣਾ ਤੁਸੀਂ ਕਿੱਥੇ ਆ? ਅਮਨ ਬੁੱਕ ਡਿਪੂ ਤੇ, ਉੱਥੇ ਮਾਤਾ ਜੀ ਮਿਲਣਗੇ ਤੁਹਾਨੂੰ। ਕਿਸੇ ਨੇ ਵੀ ਕੋਈ ਦਵਾਈ ਲੈਣੀ ਆ ਤਾਂ ਮਾਤਾ ਜੀ ਤੋਂ ਲੈ ਸਕਦੇ ਆ। ਅ, ਮਾਤਾ ਜੀ, ਅ, ਐਤਵਾਰ ਨੂੰ ਵੀ ਆ ਸਕਦੇ ਆ ਮਾੜਾ ਜਿਹਾ?
ਹਾਂ, ਇਹ ਆ ਸਕਦੇ ਆ।
ਸਾਰੇ ਦਿਨ?
ਨਹੀਂ, ਸਾਰਾ ਦਿਨ ਨਹੀਂ, ਸਵੇਰੇ ਨੌਂ ਤੋਂ ਬਾਰਾਂ ਵਜੇ ਤੱਕ।
ਠੀਕ। ਨੌਂ ਤੋਂ ਬਾਰਾਂ ਵਜੇ ਤੱਕ ਦਵਾਈ ਦਿੰਦੇ ਆ ਜੀ ਇਹ। ਜੇ ਕਿਸੇ ਨੇ ਦਵਾਈ ਲੈਣੀ ਆ ਬਵਾਸੀਰ ਦੀ, ਕੋਈ ਧਰਨ ਪੱਕੀ ਹੋਈ ਹੈ ਕਿਸੇ ਦੇ, ਜਾਂ ਕੋਈ ਵੀ ਸਰਵਾਈਕਲ ਆ, ਡਿਸਕ ਦੇ ਵਿੱਚ ਪ੍ਰੋਬਲਮ ਆ, ਬਹੁਤ ਵਧੀਆ ਇਲਾਜ ਕਰਦੇ ਨੇ। ਤੇ ਨੰਬਰ ਮੈਂ ਥੱਲੇ ਚਲਾਉਂਗਾ ਮਾਤਾ ਜੀ ਦਾ, ਗੱਲਬਾਤ ਕਰਕੇ ਤੁਸੀਂ ਆ ਸਕਦੇ ਹੋ ਨੌਂ ਤੋਂ ਲੈ ਕੇ ਬਾਰਾਂ ਵਜੇ ਤੱਕ।
ਮੇਰਾ ਨੰਬਰ ਅੱਡ ਹੈਗਾ।
ਚਾਲੀ ਪੰਜਾਹ ਸਾਲ ਜਿਹੜੇ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ, ਬਹੁਤ ਤਜਰਬਾ ਹੈਗਾ। ਤੇ ਬਾਕੀ ਮਾਤਾ ਜੀ ਦਾ ਨੰਬਰ ਆਪਾਂ ਚਲਾਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।